ਇੱਕ ਰੰਗਰੇਟਾ ਇੱਕ ਵਣਜਾਰਾ, ਇੱਕ ਰੰਗਰੇਟਾ, ਇੱਕ ਰੰਗਰੇਟਾ ਇੱਕ ਵਣਜਾਰਾ।
ਇੱਕ ਰੰਗਰੇਟਾ, ਇੱਕ ਵਣਜਾਰਾ।
ਮੈਂ ਆਪਣੀ ਇਸ ਕਵਿਤਾ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੋ ਮਹਾਨ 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 ਗੁਰਸਿੱਖਾਂ ਦੀ ਬਹਾਦਰੀ ਤੇ ਕੁਰਬਾਨੀ ਦੀ ਗੱਲ ਕਰਨ ਲੱਗਾ ਹਾਂ ਜੀ।
ਮੈਂ ਆਪਣੀ ਇਸ ਕਵਿਤਾ ਵਿੱਚ ਬਹਾਦਰ ਸਾਹਿਬ ਜੀ ਦੇ ਮਹਾਨ ਗੁਰੂ ਦੀ ਗੱਲ ਕਰਨ ਲੱਗਾ ਹਾਂ ਜੀ।
ਇੱਕ ਹਨ ਭਾਈ ਜੈਤਾ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦ ਹੋਣ ਮਗਰੋਂ ਸਤਿਗੁਰਾਂ ਦੇ ਸੀਸ ਨੂੰ ਚੁੱਕ ਕੇ ਦਿੱਲੀ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਪਹੁੰਚਾਇਆ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲੋਂ ਰੰਗਰੇਟੇ ਗੁਰੂ ਕੇ ਬੇਟੇ ਹੋਣ ਦਾ ਅਨੋਖਾ ਮਾਣ, ਰੁਤਬਾ, ਤਖੱਲਸ ਜਾਂ ਕਹਿ ਲਵੋ ਗੁਰੂ ਦੇ ਪਿਆਰ ਭਰੀ ਅਸੀਸ ਦਾ ਇਨਾਮ ਪ੍ਰਾਪਤ ਕੀਤਾ।
ਹਨ ਭਾਈ ਜੈਤਾ ਜੀ, ਬਹਾਦਰ ਸਾਹਿਬ ਸ਼ਹੀਦ ਹੋਣ ਮਗਰੋਂ ਸਤਿਗੁਰਾਂ ਦੇ ਸੀਸ ਨੂੰ ਦਿੱਲੀ ਚਾਂਦਨੀ ਚੌਂਕ ਤੋਂ ਸਾਹਿਬ ਪਹੁੰਚਾਇਆ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ ਬੇਟੇ ਹੋਣ ਦਾ ਅਨੋਖਾ ਜਾਂ ਕਹਿ ਲਓ ਪਿਆਰ ਭਰੀ ਅਸੀਸ ਇਨਾਮ ਪ੍ਰਾਪਤ ਕੀਤਾ
ਔਰ ਜੋ ਬਾਅਦ ਵਿੱਚ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ ਬਣੇ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਕੇ ਅਮਰ ਜੀਵਨ ਪਦਵੀ ਪਾਈ।
ਜੋ ਬਾਅਦ ਅੰਮ੍ਰਿਤ ਛਕ ਭਾਈ ਜੀਵਨ ਸਿੰਘ ਜੀ ਬਣੇ, ਕੌਰ ਸ਼ਹੀਦ ਹੋ ਕੇ ਅਮਰ ਜੀਵਨ ਪਦਵੀ ਪਾਈ।
ਦੂਸਰੇ ਗੁਰਸਿੱਖ ਅਤ ਸ਼ਰਧਾ, ਪਿਆਰ, ਭਾਵਨਾ, ਤਿਆਗ ਤੇ ਕੁਰਬਾਨੀ ਦੀ ਅਨੋਖੀ ਮਿਸਾਲ ਬਣੇ।
ਦੂਸਰੇ ਗੁਰਸਿੱਖ ਪਿਆਰ ਅਨੋਖੀ ਮਿਸਾਲ ਬਣੇ,
ਉਹ ਸਨ ਭਾਈ ਸਾਹਿਬ ਭਾਈ ਲੱਖੀ ਸ਼ਾਹ ਜੀ ਵਣਜਾਰਾ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਧੜ ਨੂੰ ਚੁੱਕ ਕੇ ਆਪਣੇ ਘਰ ਰੱਖਿਆ ਅਤੇ ਧੜ ਦਾ ਸੰਸਕਾਰ ਕਰਨ ਲਈ ਆਪਣੇ ਘਰ ਨੂੰ ਹੀ ਅੱਗ ਲਾ ਦਿੱਤੀ ਤਾਂ ਕਿ ਹਕੂਮਤ ਨੂੰ ਪਤਾ ਨਾ ਲੱਗ ਸਕੇ।
ਉਹ ਸਨ ਭਾਈ ਸ਼ਾਹ ਜੀ ਵਣਜਾਰਾ, ਧੜ ਨੂੰ ਆਪਣੇ ਘਰ ਰੱਖਿਆ, ਸੰਸਕਾਰ ਕਰਨ ਲਈ ਘਰ ਨੂੰ ਹੀ ਅੱਗ ਲਾ ਦਿੱਤੀ ਪਤਾ ਨਾ ਲੱਗ ਸਕੇ।
ਉਸ ਮਹਾਨ ਗੁਰਸਿੱਖ ਦੀ ਅਮਰ ਕਹਾਣੀ ਤੇ ਕੁਰਬਾਨੀ ਦੀ ਯਾਦ ਵਿੱਚ ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਜੋ ਕਦੇ ਉਹਨਾਂ ਦਾ ਆਪਣਾ ਘਰ ਹੁੰਦਾ ਸੀ, ਅੱਜ ਉਹ ਗੁਰੂ ਦਾ ਤੇ ਗੁਰਸਿੱਖ ਦਾ ਸਾਂਝਾ ਘਰ ਹੈ।
ਅਮਰ ਕਹਾਣੀ ਕੁਰਬਾਨੀ ਦੀ ਰਕਾਬਗੰਜ ਸਾਹਿਬ ਹੈ। ਆਪਣਾ ਘਰ ਹੁੰਦਾ ਸੀ, ਉਹ ਗੁਰੂ ਦਾ ਸਾਂਝਾ ਘਰ ਹੈ।
ਦੋਨਾਂ ਮਹਾਨ ਗੁਰਸਿੱਖਾਂ ਲਈ ਮੈਂ ਆਪਣੇ ਹਿਰਦੇ ਤੋਂ ਪਿਆਰ, ਸਤਿਕਾਰ ਤੇ ਨਮਸਕਾਰ ਕਰਨ ਲਈ ਇਹ ਕਹਾਣੀ ਕਵਿਤਾ ਦੇ ਰੂਪ ਵਿੱਚ ਲਿਖੀ ਹੈ।
ਆਪਣੇ ਪਿਆਰ ਨਮਸਕਾਰ ਕਰਨ ਕਵਿਤਾ ਦੇ ਰੂਪ ਵਿੱਚ ਲਿਖੀ ਹੈ।
ਗਾਉਣ ਦੀ ਕੋਸ਼ਿਸ਼ ਕਰਾਂਗਾ, ਸੁਣਨੀ ਔਰ ਹੋਰਨਾਂ ਨੂੰ ਵੀ ਸੁਣਾਉਣੀ, ਤਾਂ ਕਿ ਉਹਨਾਂ ਮਹਾਨ ਗੁਰਸਿੱਖਾਂ ਦੀ ਜੋ ਮਹਾਨ ਕੁਰਬਾਨੀ ਹੈ ਉਸ ਨੂੰ ਰਹਿੰਦੀ ਦੁਨੀਆ ਤੱਕ ਅਸੀਂ ਯਾਦ ਰੱਖ ਸਕੀਏ।
ਕੋਸ਼ਿਸ਼ ਕਰਾਂਗਾ ਸੁਣਨੀ ਸੁਣੋ ਤਾਂ ਕਿ ਮਹਾਨ ਗੁਰਸਿੱਖ ਮਹਾਨ ਕੁਰਬਾਨੀ ਰਹਿੰਦੀ ਯਾਦ ਰੱਖ ਸਕੀਏ।
ਸੁਣੋ ਜੀ।
ਸੁਣੋ ਜੀ।
ਇੱਕ ਰੰਗਰੇਟਾ ਇੱਕ ਵਣਜਾਰਾ, ਇੱਕ ਰੰਗਰੇਟਾ ਇੱਕ ਵਣਜਾਰਾ, ਦੋਨੋਂ ਗੁਰਸਿੱਖ ਭਾਈ ਤੇਗ ਬਹਾਦਰ। ਸਤਿਗੁਰ ਜੀ ਦੇ ਸਿਰ ਧੜ ਦੀ ਸ਼ਾਨ ਬਚਾਈ। ਇੱਕ ਰੰਗਰੇਟਾ ਇੱਕ ਵਣਜਾਰਾ, ਇੱਕ ਰੰਗਰੇਟਾ। ਰਾਮ ਕਹਿਣ ਤੇ ਹਿੰਦੂਆਂ ਦਾ ਸੀ ਪੀਤਾ ਲਹੂ ਔਰੰਗੇ ਨੇ। ਅੱਲਾ ਦੇ ਨਾਂ ਉੱਤੇ ਰੱਬ ਦਾ ਕਤਲ ਕੀਤਾ ਸੀ ਗੰਦੇ ਨੇ। ਨਹੀਂ ਕਰਨਾ ਸੰਸਕਾਰ ਗੁਰੂ ਦਾ, ਜ਼ੁਲਮ ਦੀ ਹੱਦ ਮੁਕਾਈ। ਇੱਕ ਰੰਗਰੇਟਾ ਇੱਕ ਵਣਜਾਰਾ, ਦੋਨੋਂ ਗੁਰਸਿੱਖ ਭਾਈ। ਇੱਕ ਰੰਗਰੇਟਾ। ਹੈ ਕੋਈ ਸਿੱਖ ਗੁਰੂ ਦਾ ਏ ਤੇ ਪਾਪੀ ਖੜਾ ਪੁਕਾਰੇ। ਧੂੜ ਭਰੀ ਫਿਰ ਚੱਲੀ ਹਨੇਰੀ, ਲੱਗੇ ਹੋਣ ਇਸ਼ਾਰੇ। ਇੱਕ ਨੇ ਚੁੱਕਿਆ ਸੀਸ ਗੁਰੂ ਦਾ, ਇੱਕ ਨੇ ਦੇਹ ਛੁਪਾਈ। ਇੱਕ ਰੰਗਰੇਟਾ ਇੱਕ ਵਣਜਾਰਾ, ਦੋਨੋਂ ਗੁਰਸਿੱਖ ਭਾਈ। ਇੱਕ ਰੰਗਰੇਟਾ। ਸੀਸ ਉਠਾ ਕੇ ਦੌੜ ਪਏ ਭਾਈ ਜੈਤਾ ਜੀ ਰੰਗਰੇਟੇ। ਧੰਨ ਗੁਰੂ ਧੰਨ ਗੁਰੂ ਕਰਦੇ ਨੇ ਚਾਦਰ ਵਿੱਚ ਸੀਸ ਲਪੇਟੇ।
ਰੰਗਰੇਟੇ ਸਤਿਗੁਰ ਕੇ ਬੇਟੇ, ਜੀਵਨ ਪਦਵੀ ਪਾਈ। ਇੱਕ ਰੰਗਰੇਟਾ ਇੱਕ ਵਣਜਾਰਾ, ਦੋਨੋਂ ਗੁਰਸਿੱਖ ਭਾਈ। ਇੱਕ ਰੰਗਰੇਟਾ। ਦੇਹ ਲੈ ਗਿਆ ਸ਼ਾਹ ਵਣਜਾਰਾ, ਇਹ ਹੈ ਸੱਚਾ ਵਪਾਰੀ। ਜਿਸ ਨੇ ਆਪਣਾ ਆਪ ਲੁਟਾ ਕੇ ਕੁਦਰਤ ਲੁੱਟ ਲਈ ਸਾਰੀ। ਸਤਿਗੁਰ ਦੇ ਸੰਸਕਾਰ ਦੀ ਖਾਤਰ ਘਰ ਨੂੰ ਹੀ ਅੱਗ ਲਾਈ। ਇੱਕ ਰੰਗਰੇਟਾ ਇੱਕ ਵਣਜਾਰਾ, ਦੋਨੋਂ ਗੁਰਸਿੱਖ ਭਾਈ। ਤੇਗ ਬਹਾਦਰ ਸਤਿਗੁਰ ਜੀ ਦੇ ਸਿਰ ਧੜ ਦੀ ਸ਼ਾਨ ਬਚਾਈ। ਇੱਕ ਰੰਗਰੇਟਾ ਇੱਕ ਵਣਜਾਰਾ, ਇੱਕ ਰੰਗਰੇਟਾ ਇੱਕ ਵਣਜਾਰਾ, ਇੱਕ ਰੰਗਰੇਟਾ।